ਹੈਲੋ ਫਰੈਂਡਸ, ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਤੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਜੋਬ ਨਾਲ ਰਿਲੇਟਡ ਕੋਈ ਵੀ ਅਪਡੇਟ ਹੋਵੇ, ਚਾਹੇ ਕੰਟਰੈਕਟ ਬੇਸਿਸ ਹੋਣ, ਚਾਹੇ ਉਹਨੂੰ ਰੈਗੂਲਰ ਬੇਸਿਸ, ਸਭ ਤੋਂ ਪਹਿਲਾਂ ਤਾਂ ਵਿਦ ਨੋਟੀਫਿਕੇਸ਼ਨ ਲੈ ਕੇ ਅਸੀਂ ਤੁਹਾਡੇ ਕੋਲੇ ਹਾਜ਼ਰ ਹੁੰਨੇ ਆ। ਠੀਕ ਹੈ ਜੀ, ਅੱਜ ਕਰਦੇ ਹਾਂ ਆਪਾਂ, ਚੱਲਦੇ ਵੀਡੀਓ ਤੇ। ਕਾਹਦੀ ਪੋਸਟ ਆਈ ਨੇ ਜੀ? ਆਧਾਰ ਸੇਵਾ ਕੇਂਦਰ ਭਰਤੀ ਆਈ ਹੈ ਜੀ। ਵੈਕੈਂਸੀ ਕਾਹਦੀਆਂ ਨੇ? ਸੁਪਰਵਾਈਜ਼ਰ ਤੇ ਆਪਰੇਟਰ ਦੀਆਂ। ਕੁਆਲੀਫਿਕੇਸ਼ਨ ਪਲੱਸ 2 ਮੰਗੀ ਹੈ, ਕੋਈ ਹੈਗੀ ਨਹੀਂ ਏਜ ਲਿਮਿਟ। ਕਿਵੇਂ ਭਰਨਾ, ਕੀ ਸੈਲਰੀ ਹੋਊਗੀ, ਕੀ ਸਾਰਾ ਕੁਝ ਸਟੈਪ ਬਾਈ ਸਟੈਪ ਦੱਸਿਆ ਜਾਊਗਾ। ਪਲੀਜ਼ ਜੋ ਕਿ ਵੀਡੀਓ ਤੁਸੀਂ ਲਾਸਟ ਤੱਕ ਵਿਜ਼ਿਟ ਕਰਿਆ ਕਰੋ। ਚੱਲਦੇ ਆ ਇਹਨਾਂ ਨੋਟੀਫਿਕੇਸ਼ਨ ਤੇ। ਤੇ ਜਿਹੜੇ ਮੁੰਡੇ ਕੁੜੀ ਵੀ ਚੈਨਲ ਤੇ ਨਵੇਂ ਨੇ, ਪਲੀਜ਼ ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਦੇ ਆਲ ਦੇ ਬਟਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਟਾਈਮ ਰਹਿੰਦੇ ਨੋਟੀਫਿਕੇਸ਼ਨ ਮਿਲਦਾ ਰਹੇ। ਠੀਕ ਹੈ ਜੀ, ਟਾਈਮ ਤੋਂ ਬਾਅਦ ਨੋਟੀਫਿਕੇਸ਼ਨ ਮਿਲਿਆ ਜਿਹੇ ਜਿਹਾ ਨਾ ਮਿਲੇ। Application are invited to following post of ਕਾਹਦੀ? ਕੰਟਰੈਕਟ ਬੇਸਿਸ ਪੋਸਟ ਨੇ। ਠੀਕ ਹੈ ਜੀ, ਇਹਨੇ ਸਿੱਧਾ ਸਿੱਧਾ ਮੈਂਸ਼ਨ ਕਰ ਰੱਖਿਆ। ਪੋਸਟ ਨੇਮ ਤੁਹਾਨੂੰ ਦੱਸ ਹੀ ਦਿੱਤਾ, ਜਿਵੇਂ ਕਿ ਸੁਪਰਵਾਈਜ਼ਰ ਤੇ ਆਪਰੇਟਰ ਦੀਆਂ ਪੋਸਟਾਂ ਡਿਸਟ੍ਰਿਕਟ ਦੀਆਂ। ਠੀਕ ਹੈ, ਸਟੇਟ ਕੀ ਹੈ, ਨੰਬਰ ਆਫ ਪੋਸਟ ਤੇ ਮਿਨੀਮਮ ਕੁਆਲੀਫਿਕੇਸ਼ਨ। ਸਾਰਿਆਂ ਨਾਲੋਂ ਪਹਿਲਾਂ ਗੱਲ ਕਰਦੇ ਹਾਂ ਜੀ ਇਹਨਾਂ ਦੀ ਜਿਹੜੀ ਨੇਮ ਆਫ ਪੋਸਟ ਦੱਸਤੀ ਸਾਨੂੰ। ਏਜ ਲਿਮਿਟ ਬੋਲਿਆ 18 ਸਾਲ ਤੋਂ ਲੈ ਕੇ ਉੱਤੇ ਕਿੰਨੀ ਮਰਜ਼ੀ ਹੋਵੇ। ਕੁਆਲੀਫਿਕੇਸ਼ਨ ਇਹਨਾਂ ਜੋ ਸਿੱਧਾ ਸਿੱਧਾ ਮੈਂਸ਼ਨ ਕਰ ਰੱਖਿਆ ਵਾ। ਠੀਕ ਹੈ ਜੀ, ਕਿ ਪਲੱਸ 2 ਹੋਣੀ ਚਾਹੀਦੀ ਹੈ ਜਾਂ 10ਵੀਂ 'ਚ ਪੰਜਾਬੀ ਜ਼ਰੂਰੀ ਹੋਵੇ, ਪਲੱਸ 2 ਦੇ ਨਾਲ IT ਹੋਵੇ, ਜਾਂ ਫਿਰ 10ਵੀਂ ਦੇ ਨਾਲ 3 ਸਾਲ ਦਾ ਕੋਈ ਵੀ ਡਿਪਲੋਮਾ ਕੋਰਸ ਕੀਤਾ ਹੋਵੇ। ਸੈਲਰੀ ਗੱਲ ਕਰਦੇ ਉਹਨਾਂ ਪਰ ਮਿਨੀਮਮ ਵੇਜਸ ਜੇ ਸੈਮੀ ਸਕਿਲਡ ਚੱਲਦਾ ਹੋਊਗਾ, ਉਹ ਦਿੱਤਾ ਜਾਊਗਾ। ਠੀਕ ਹੈ ਜੀ, ਜਿਹੜੇ ਕੈਂਡੀਡੇਟਸ ਕੋਲ ਪੋਸਟ ਹੈ, ਤੁਹਾਨੂੰ ਦੱਸ ਹੀ ਦਿੱਤਾ। ਠੀਕ ਹੈ ਜੀ, ਜਿਹੜੀ ਪੋਸਟ ਹੋਊਗੀ। ਚੱਲਦੇ ਅੱਗੇ। ਹੁਣ ਇਹ ਜਿਹੜੀਆਂ ਪੋਸਟਾਂ ਨੇ, ਕਿੱਥੇ ਕਿੱਥੇ ਨੇ ਪੋਸਟਾਂ? ਬਰਨਾਲਾ ਇੱਕ ਪੋਸਟ ਹੈ, ਫਤਿਹਗੜ੍ਹ ਸਾਹਿਬ ਦੋ ਪੋਸਟਾਂ ਨੇ, ਫਿਰੋਜ਼ਪੁਰ ਦੋ ਪੋਸਟਾਂ ਨੇ, ਹੁਸ਼ਿਆਰਪੁਰ ਇੱਕ ਪੋਸਟ ਹੈ, ਕਪੂਰਥਲਾ ਇੱਕ ਪੋਸਟ ਹੈ, ਪਠਾਨਕੋਟ ਇੱਕ ਪੋਸਟ ਹੈ, ਪਟਿਆਲਾ ਇੱਕ ਪੋਸਟ ਹੈ, ਰੂਪਨਗਰ ਇੱਕ ਪੋਸਟ ਹੈ, ਐਸਐਸ ਨਗਰ ਇੱਥੇ ਵੀ ਇੱਕ ਪੋਸਟ ਹੈ, ਸਾਹਿਬ ਭਗਤ ਸ਼ਹੀਦ, ਸੋਰੀ, ਸ਼ਹੀਦ ਭਗਤ ਸਿੰਘ ਨਗਰ ਇੱਥੇ ਵੀ ਇੱਕ ਪੋਸਟ ਹੈ, ਸ੍ਰੀ ਮੁਕਤਸਰ ਸਾਹਿਬ ਇੱਥੇ ਵੀ ਜਿਹੜੀ ਕਿ ਇੱਕ ਪੋਸਟ ਹੈਗੀ ਹੈ, ਦੇਖਣ ਨੂੰ ਮਿਲੂ ਤੁਹਾਨੂੰ। ਇਹ ਪੋਸਟਾਂ ਦੀ ਫੁੱਲ ਵੇਰਵਾ ਵਾ, ਜਿਹਨੇ ਵੀ ਪੋਸਟਾਂ ਅਪਲਾਈ ਕਰਨੀਆਂ। ਇਹਨੇ ਬੋਲਿਆ should have we basic knowledge of computer, ਕਿ ਉਹਨੂੰ ਕੰਪਿਊਟਰ ਦੀ ਜੋ ਕਿ ਬੇਸਿਕ ਨੌਲੇਜ ਹੋਣੀ ਜ਼ਰੂਰੀ ਹੈ। ਠੀਕ ਹੈ ਜੀ, ਇਹ ਹੁਣ ਅਪਲਾਈ ਕਿਵੇਂ ਕਰਨਾ ਵਾ? ਇਹਦਾ ਅਪਲਾਈ ਦਾ ਜਿਹੜਾ ਨੋਟੀਫਿਕੇਸ਼ਨ ਹੈ, ਇਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਦੇਖਣ ਨੂੰ ਮਿਲ ਜੂਗਾ। ਠੀਕ ਹੈ, ਅਪਲਾਈ ਦਾ ਲਿੰਕ ਵੀ ਡਿਸਕ੍ਰਿਪਸ਼ਨ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਠੀਕ ਹੈ ਜੀ, ਜਿਹਨੇ ਭਰਨ, ਜੇ ਫੋਨ ਤੇ ਨਹੀਂ ਭਰਨਾ ਆਉਂਦਾ ਤਾਂ ਚੁੱਪ ਕਰਕੇ ਆਪਣਾ ਕੈਫੇ ਤੇ ਜਾਣਾ ਹੈਗਾ, ਉੱਥੇ ਤੁਸੀਂ ਆਰਾਮ ਨਾਲ ਉਹਨੂੰ ਦੱਸ ਦੇਣਾ ਕਿ ਪੋਸਟਾਂ ਆਈਆਂ ਨੇ, ਇਹਦੇ ਲਈ ਅਪਲਾਈ ਕਰਨਾ ਵਾ। ਇਹਦਾ ਜਿਹੜਾ ਪੋਰਟਲ ਹੈ ਵਧੀਆ ਅੱਜ ਕੱਲ੍ਹ ਓਪਨ ਹੋ ਰਿਹਾ, ਜਲਦੀ ਭਰ ਦਿਓ, ਕਿਉਂਕਿ ਉਸ ਤੋਂ ਬਾਅਦ ਓਪਨ ਹੋਵੇ ਨਾ ਹੋਵੇ, ਕਿਉਂਕਿ ਇੰਡੀਆ 'ਚ ਪੋਸਟਾਂ ਆਈਆਂ ਨੇ, ਆਪਣੇ ਪੰਜਾਬ 'ਚ ਇੰਨੇ ਕੁ ਪੋਸਟਾਂ ਨੇ, ਸਾਰੇ ਇੰਡੀਆ 'ਚ ਅਲੱਗ-ਅਲੱਗ ਥਾਵਾਂ 'ਤੇ ਪੋਸਟਾਂ ਜੋ ਕਿ ਇਹਨਾਂ ਵੱਲੋਂ ਕੱਢੀਆਂ ਗਈਆਂ ਨੇ UDI ਵੱਲੋਂ। ਠੀਕ ਹੈ ਜੀ, ਜਿਵੇਂ ਕਿ ਤੁਹਾਨੂੰ ਪਤਾ ਆਪਾਂ ਨੂੰ ਹਰਪਾਲ ਚੀਮਾ ਸਾਹਿਬ ਨੇ ਪੋਸਟਾਂ ਦੀ ਜੋ ਕਿ ਅਨਾਉਂਸਮੈਂਟ ਕਰ ਦਿੱਤੀ ਹੈ। ਕਾਹਦੀ ਪੋਸਟਾਂ ਦੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ? ਮਾਸਟਰ ਕੇਡਰ, ਜਿਹਦੇ ਵਿੱਚ Punjabi Master Cadre ਦੀ ਕਿਸੇ ਨੇ ਵੀ ਤਿਆਰੀ ਕਰਨੀ ਹੈ, ਡਿਸਕ੍ਰਿਪਸ਼ਨ ਦੇ ਵਿੱਚ ਵੀਡੀਓ ਦਾ ਲਿੰਕ ਪਿਆ ਹੋਇਆ ਹੈਗਾ। ਕਲਾਸਾਂ ਜੀ ਬਹੁਤ ਡੀਪਲੀ, ਨਿਊ ਯੂਟਿਊਬਰ ਆ, ਇਸ ਕਰਕੇ ਨਵੇਂ ਮੁੰਡੇ ਕੁੜੀਆਂ ਜੁੜ ਰਹੇ ਨੇ, ਉਹ ਵੀ ਸਾਨੂੰ ਵੈਲ ਵਿਸ਼ੇਸ ਦੇ ਰਹੇ ਨੇ ਬਹੁਤ ਜ਼ਿਆਦਾ ਕਿ ਹਾਂਜੀ ਮੈਡਮ, ਕਲਾਸਾਂ ਬਹੁਤ ਜ਼ਿਆਦਾ ਵਧੀਆ ਨੇ। ਜਿਹੜੇ ਸਾਡੇ ਨੋਟਸ ਨੇ, ਹੈਂਡ ਰਿਟਨ ਨੋਟਸ ਹੁੰਦੇ ਨੇ, ਉਹੀ ਸਾਨੂੰ ਤੁਹਾਡੇ ਦੁਆਰਾ, ਸਾਡੇ ਦੁਆਰਾ ਪ੍ਰੋਵਾਈਡ ਕਰਵਾਏ ਜਾਂਦੇ ਨੇ। ਠੀਕ ਹੈ ਜੀ, ਇੱਕ ਵਾਰੀ ਮੇਰੇ ਕਹਿਣ ਤੇ ਕਲਾਸਾਂ ਜ਼ਰੂਰ ਲਾਓ। ਤੇ ਨੈਕਸਟ ਗੱਲ ਕਰਦੇ ਹਾਂ। ਜੇ ਸਾਡੀ ਵੀਡੀਓ ਵਧੀਆ ਲੱਗੀ, ਇਸ ਤਰ੍ਹਾਂ ਦੇ ਹੋਰ ਅਪਡੇਟ ਜਾਣਨ ਲਈ ਚੈਨਲ ਨਾਲ ਜੁੜੇ ਰਹੋ। ਮਿਲਦੇ ਹਾਂ ਨੈਕਸਟ ਅਪਡੇਟ ਨਾਲ। Thank you.